ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਂਦੇ ਆਪਣੀ ਹਰਿਆਣੇ ਵਾਲੀ ਮੱਝ, ਜਿਹੜੀ ਕਿ ਇਹਨੂੰ ਹੁਣ 8ਵਾਂ ਮਹੀਨਾ ਲੱਗਣ ਵਾਲਾ, ਚਾਹੇ ਅੱਜ ਲੱਗਿਆ ਮੰਨ ਲਓ, ਚਾਹੇ 5-4 ਦਿਨਾਂ 'ਚ ਲੱਗ ਜੂਗਾ ਇਹਨੂੰ। ਤੇ ਦੁੱਧ ਤੋਂ ਆਪਾਂ ਇਹਨੂੰ 1 ਮਹੀਨੇ ਤੱਕ ਡਰਾਈ ਕਰ ਦਾਂਗੇ। ਤੇ ਹੁਣ ਇਹ 7-8 ਕਿਲੋ ਦੁੱਧ ਤੇ ਚੱਲ ਰਹੀ ਹੈ ਜੀ। ਤਾਜੀ ਤੁਹਾਨੂੰ ਪਤਾ ਹੈ ਵੀ 26 ਕਿਲੋ ਦੀ ਮਾਲਕਣ ਹੈ। ਬਾਕੀ ਤੁਸੀਂ ਝੋਲੀ ਝਾਲੀ ਦੇਖ ਕੇ ਆਈਡੀਆ ਲਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ 1 ਮਹੀਨੇ ਤੱਕ ਡਰਾਈ ਕਰ ਦਾਂਗੇ, ਇੱਕ ਟਾਈਮ ਪਾ ਲਈ ਇਹ। ਤੇ ਮੱਝ ਦਾ ਸਾਈਜ਼ ਚੈੱਕ ਕਰੋ ਤੁਸੀਂ, ਤੁਰਦੀ ਤਰਦੀ ਦਿਖਾਉਂਦੇ ਤੁਹਾਨੂੰ। ਦੇਖੋ ਜੀ ਪਿੱਠ ਪੁੜੇ ਦੀ ਕੁਆਲਿਟੀ, ਚੌੜਾਈ ਦੇਖੋ ਪੁੜੇ ਦੀ। ਬਾਕੀ ਤੁਹਾਨੂੰ ਦੇਖ ਕੇ ਝੋਲੀ ਝਾਲੀ ਤੋਂ ਅੰਦਾਜ਼ਾ ਲੱਗ ਜੂਗਾ, ਜਿਹੜਾ ਸੂ ਤੱਕ ਦਾ ਲੇਵਾ ਕਹਿੰਦੇ ਆ, ਉਹ ਅਡਰ ਦੀ ਮੱਝ ਹੈ। ਤੇ ਨਾੜਾਂ ਨੂੜਾਂ ਦਾ ਜਾਲ ਦੇਖੋ ਤੁਸੀਂ ਥਣਾਂ ਤੇ। ਇਹਦੇ ਹੁਣ 2.5 ਥਣ ਚੱਲਦੇ ਨੇ, ਤਾਂ ਵੀ 8 ਕਿਲੋ ਦੁੱਧ ਕੱਢ ਰਹੀ ਹੈ ਤੇ 8ਵਾਂ ਮਹੀਨਾ ਲੱਗਣ ਵਾਲਾ ਇਹਨੂੰ। ਕੁਆਲਿਟੀ ਚੈੱਕ ਕਰੋ ਤੁਸੀਂ ਮੱਝ ਦੀ, ਬਹੁਤ ਠੰਡੀ ਸੀਲ ਮੱਝ ਹੈ। ਤੇ ਆਪਾਂ ਤੁਹਾਨੂੰ ਲਾਈਵ ਦਿਖਾਵਾਂਗੇ ਤਾਜੀ ਦਾ ਕਰਮ ਵਾਲੀ ਦਾ। ਤੇ ਆਪਾਂ ਇਹਨੂੰ ਹੁਣ 15-20 ਦਿਨਾਂ ਚ ਮਹੀਨੇ ਤੱਕ ਡਰਾਈ ਕਰ ਦਾਂਗੇ, ਕਿਉਂਕਿ ਅੱਗੇ ਵੀ ਮੱਝ ਨੇ ਤਿਆਰ ਹੋਣਾ ਟਾਈਮ ਲਊਗੀ। ਜੇ ਆਪਾਂ ਘੱਟ ਦਿਨਾਂ ਤੇ ਛੱਡਦੇ ਹਾਂ ਤਾਂ ਪਸ਼ੂ ਅੱਗੇ ਦੁੱਧ ਘੱਟ ਕੱਢਦਾ, ਥੋੜ੍ਹਾ ਇਹਨੂੰ ਰੈਸਟ ਮਿਲ ਜੂਗੀ। ਆਪਾਂ ਕਰਾਵਾਂਗੇ ਇਹਦੀ ਲਾਈਵ ਮਿਲਕਿੰਗ ਫਿਰ। ਬਾਕੀ ਬਾਈ ਉਹ ਵੀ 24.5 ਕਿਲੋ ਦਾ ਕੰਨ 'ਚ ਟੈਗ ਵੀ ਇਹਦੇ। ਬਾਕੀ ਤੁਸੀਂ ਕਰ ਸਕਦੇ ਹੋ ਚੈੱਕ ਸਰਚ ਕਰਕੇ, ਐਪ 'ਤੇ ਨਿਕਲਿਆ ਹੋਊਗਾ ਰਿਕਾਰਡ ਇਹਦਾ ਨਵਤ। ਦੇਖੋ ਜੀ, ਬਾਕੀ ਦੱਸਿਓ ਬਾਈ ਮੱਝ ਕਿਵੇਂ ਲੱਗੀ, ਲੱਗਦੀ ਹੈ ਦੁੱਧ ਵਾਲੀ ਕਿ ਨਾ ਊਈਂ ਫੋਕੀਆਂ ਫੜਾਂ ਨੇ। ਦਿਖਾਵਾਂਗੇ ਕਿਸਮਤ ਵਾਲੀ ਦਾ, ਐਤਕੀ ਤਾਂ ਨਹੀਂ ਦਿਖਾ ਸਕੇ। ਜਦੋਂ ਆਪਾਂ ਵੀ ਲਾਈਵ ਦਾ ਨਾਂ ਲੈਂਦੇ ਹਾਂ, ਉਦੋਂ ਕੁਛ ਨਾ ਕੁਛ ਕਰਮ ਵਾਲੀ ਨੂੰ ਕੋਈ ਨਾ ਕੋਈ ਖਾਣੇ ਪੀਣੇ ਦੀ ਦਿੱਕਤ ਲਾ ਲਓ, ਕਿਵੇਂ ਮਰਜ਼ੀ ਲਾ ਲਓ, ਕੋਈ ਨਾ ਕੋਈ ਦਿੱਕਤ ਆ ਹੀ ਜਾਂਦੀ ਹੈ ਕਿਸਮਤ ਵਾਲੀ ਨੂੰ। ਪਿਛਲਾ ਥਣ ਡੈੱਡ ਹੈ ਇਹਦਾ ਜੀ, ਅੱਗੇ ਵਾਲਾ ਜਿਹੜਾ ਉਰਲਾ ਥਣ ਹੈ ਬੈਠਣ ਕਣੀਆਂ ਵਾਲਾ, ਇਹ 'ਚੋਂ ਕਿੱਲੋ ਕੁ ਦੁੱਧ ਘੱਟ ਹੈ। ਦੇਖੋ ਨਾੜਾਂ ਨੂੜਾਂ ਦੀ ਕੁਆਲਿਟੀ ਚੈੱਕ ਕਰੋ। ਠੀਕ ਹੈ, ਧੰਨਵਾਦ ਦੋਸਤੋ।